ਉਥੇ ਇੱਕ ਬੇਨਤੀ ਮੈਂ ਕਰਨੀ ਚਾਹੁੰਨਾ। ਆ ਪਿੱਛੇ ਅਸੀਂ ਬਾਹਰਲੇ ਮੁਲਕ ਗਏ ਸੀ। ਤੇ ਕੋਈ ਬੋਲਣ ਵਾਲੇ ਕੈਮਰੇ ਵਾਲੇ ਨੇ ਭੋਲਿਆ। ਅਸਾਂ ਉਹਦੇ ਬਾਰੇ ਕੋਈ ਉੱਤਰ ਨਹੀਂ ਦਿੱਤਾ। ਕਿਉਂ ਨਹੀਂ ਉੱਤਰ ਦਿੱਤਾ? ਵੀ ਇਹਦਾ ਉੱਤਰ ਅਸੀਂ ਦੇ ਚੁੱਕੇ ਹਾਂ। ਹੁਣ ਫਿਰ ਸਪਸ਼ਟ ਕਰਦੇ ਹਾਂ। ਭਾਈ ਸੁਰ ਸਿੰਘ ਦੇ ਵਿੱਚ ਜਿਹੜੀ ਜ਼ਮੀਨ ਆਪਾਂ ਨੇ ਆ ਨਾ ਵੀ ਮਹਾਰਾਜ ਨੇ ਮਹਿਲਾ ਦੇ ਨਾਲ ਜਿਹੜੀ ਜ਼ਮੀਨ ਦਿੱਤੀ ਕੋਈ ਹਜ਼ਾਰ ਵਿਗਾਹ ਕਹਿੰਦਾ ਉਹ ਜਿਹੜੀ ਜ਼ਮੀਨ ਆ ਉਹ ਬਾਬਾ ਜੀ ਦੇ ਪਰਿਵਾਰ ਦੇ ਵਿੱਚ ਵੰਡੀ ਦੀ ਵੰਡੀ ਦੀ ਵੰਡੀ ਦੀ ਕਿਉਂਕਿ ਬਾਬਾ ਬਿਧੀ ਚੰਦ ਜੀ ਦੇ ਜਿਹੜੀ ਭਾਈ ਗਿਆ ਦੀ ਪਤਨੀ ਆ ਇਹ ਬਾਬਾ ਜੀ ਦੇ ਪਰਿਵਾਰ ਦੀ ਆ ਉਹਦੇ ਵਿੱਚ ਹੁਣ ਜਿਹੜੀ ਜ਼ਮੀਨ ਆ ਉਹ ਰਹਿ ਗਈ ਆ ਕੋਈ 18 20 ਕਿੱਲੇ ਜਿਹੜੀ ਆ ਇਹੋ ਜਿਹੜੇ ਜ਼ਮੀਨ ਬਾਬਾ ਜੀ ਦੇ ਕੋਲ ਉਹ 18 20 ਕਿੱਲੇ ਜ਼ਮੀਨ ਆ ਹੁਣ ਉਹ ਤੇ ਉਹਦੇ ਵਿੱਚ ਜਿਹੜੀ ਆ ਗਾਂ ਉਹ ਜਿਤਨਾ ਸਾਡੇ ਪਰਿਵਾਰਾਂ ਨੂੰ ਉਹ ਜਿੰਨੀ ਜਿੰਨੀ ਆਉਣੀ ਆ ਉਨੀ ਉਨੀ ਆਉਣੀ ਆ ਉਹ 18 ਹੋ ਗਈ 20 ਹੋ ਗਈ ਉਹਦਾ 9 ਕਿੱਲੇ ਜਾਂ 10 ਕਿੱਲੇ ਉਹ ধੂਆਂ ਨੂੰ ਆਉਣੇ ਆ। ਬਾਕੀ ਦੀ ਜੋ ਕੁਛ ਵੀ ਆ ਉਹ ਗੁਰੂ ਘਰ ਦੀ ਕੋਈ ਜ਼ਮੀਨ ਕੋਈ ਅਰਦਾਸ ਹੋਈਆਂ ਉਹ ਗੁਰੂ ਘਰ ਦੀ ਚੀਜ਼ ਆ। ਬਾਬਾ ਸੋਹਣ ਸਿੰਘ ਸਾਹਿਬ ਜੀ ਤੋਂ ਪਹਿਲਾਂ ਹੋਰ ਕੋਈ ਪੜਾ ਨਹੀਂ। ਕੋਈ ਜ਼ਮੀਨ ਆਪਣੀ ਜ਼ਮੀਨ ਤੋਂ ਬਿਨਾ ਹੋਰ ਕੋਈ ਨਹੀਂ ਸੀ ਜਦੋਂ ਤੋਂ ਬਾਬਾ ਜੀ ਗੁਰੂ ਮਹਾਰਾਜ ਦੇ ਬਖਸ਼ਿਸ਼ ਨਿਸ਼ਾਨ ਨਗਾਰੇ ਲੈ ਕੇ ਤੁਰਿਆ ਉਦੋਂ ਤੋਂ ਅਸਥਾਨ ਪੜਾ ਚੌਣੀਆਂ ਉਹ ਦਲਪੰਥ ਦੀਆਂ ਬਣਦੀਆਂ ਗਈਆਂ ਇਹ ਗੁਰੂ ਖਾਲਸੇ ਦੀਆਂ ਨੇ ਗੁਰੂ ਪੰਥ ਦੀ ਹੈ ਉਹ ਸੰਪਰਦਾਇੀ ਚੀਜ਼ ਹੈ ਹੁਣ ਇਹਦੇ ਵਿੱਚ ਜੇ ਕੋਈ ਤੁਸੀਂ ਦੱਸੋ ਵੀ ਇਹਦੇ ਵਿੱਚ ਕੀ ਵੰਡ ਹੈ ਖੈਰ ਜੇ ਕੋਈ ਕਿਤੇ ਵੀ ਇਹ ਆਪਦੀ ਸਮਝ ਦੇ ਆ ਨਾ ਸਾਡੇ ਸਤਿਕਾਰਯੋਗ ਸਾਡੇ ਭਾਈ ਸਾਹਿਬ ਨੇ ਸਾਡੇ ਮਾਨਯੋਗ ਮੇਰੇ ਮਾਤਾ ਜੀ ਆ ਮੈਂ ਅੱਜ ਨੇ ਅੱਗੇ ਮਾਤਾ ਜੀ ਦੇ ਦਰਸ਼ਨ ਕਰਨ ਗਿਆ ਪਹਿਲਾਂ ਵੀ ਮੈਂ ਮਾਤਾ ਜੀ ਜੋ ਮੈਨੂੰ ਕਹਿਣਾ ਮੈਨੂੰ ਕਹਿ ਦਿਓ ਜੋ ਇਹਨਾਂ ਨੂੰ ਕਹਿਣਾ ਇਹਨਾਂ ਨੂੰ ਕਹਿ ਦਿਓ ਤੇ ਅਸੀਂ ਤੇ ਕੋਈ ਬੰਨਣ ਦੇ ਖਿਆਲ ਵਿੱਚ ਨਹੀਂ ਕਿਸੇ ਚੀਜ਼ ਨੂੰ ਖੈਰ ਜੇ ਇਹਨਾਂ ਦੇ ਕੋਈ ਵੀ ਚੀਜ਼ ਮੈਂ ਪਹਿਲਾਂ ਵੀ ਇਹ ਗੱਲ ਬੋਲ ਚੁੱਕਾ ਫਿਰ ਵੀ ਸਪਸ਼ਟ ਕਰਦੇ ਆ ਜਿੱਥੇ ਵੀ ਇਹਨਾਂ ਦੀ ਕੋਈ ਚੀਜ਼ ਪੈਲੀ ਜਿੰਨੀ ਵੀ ਇਹਨਾਂ ਦੀ ਬਣਦੀ ਆ ਅਸੀਂ ਨਹੀਂ ਡਕਿਆ ਨਹੀਂ ਡਕਿਆ ਮੈਂ ਕਿਹਾ ਵੀ ਪਹਿਲਾਂ ਵੀ ਅਜਤੋਂ 10 ਸਾਲ ਹੋ ਗਏ ਕਹਿੰਦੇ ਹਨ ਇਹ ਨਹੀਂ ਵੀ ਅਸੀਂ ਕਿਸੇ ਬੰਦੇ ਦੇ ਬੋਲਣ ਤੇ ਕਹਿੰਨੇ ਨਾ ਜਿੱਥੇ ਵੀ ਕੋਈ ਚੀਜ਼ ਹੈਗੀ ਆ ਬਾਬਾ ਜੀ ਉਹ ਆਪਦੀ ਪਿਆਰੀ ਬਾਹਵਾਂ ਜਾ ਕੇ ਮੈਂ ਕਿਹਾ ਮੈਨੂੰ ਨਹੀਂ ਨਾਲ ਲੈਣ ਦੀ ਲੋੜ ਹੁਣ ਜਦੋਂ ਫਿਰ ਮਾਤਾ ਉਹਨਾਂ ਦਾ ਪਤਾ ਲੈਣ ਗਏ ਉਹ ਦਿਨ ਫਿਰ ਬੇਨਤੀ ਕੀਤੀ ਮਾਤਾ ਜੀ ਕੋਈ ਹੁਕਮ ਕਰੋ ਕੋਈ ਸੇਵਾ ਦੱਸੋ ਕੋਈ ਹੁਕਮ ਕਰੋ ਕੋਈ ਬਚਨ ਨਹੀਂ ਕੀਤਾ ਉਹਨਾ ਫਿਰ ਮੈਂ ਇਹ ਬੇਨਤੀ ਇਹ ਕੀਤੀ ਭਈ ਆ ਪਟਵਾਰੀ ਮੈਂ ਨਾਲ ਹੀ ਲੈ ਕੇ ਗਿਆ ਹਾਂ ਮੈਂ ਕਿਹਾ ਜੀ ਆ ਸਾਹਮਣੇ ਪਟਵਾਰੀ ਖਲੋਤਾ ਡਾਕਟਰ ਹੀਰਾ ਹੋਂ ਸੀ ਮੈਂ ਕਿਹਾ ਜੀ ਆ ਡਾਕਟਰ ਹੀਰਾ ਹੋਂ ਵੀ ਆਪਣੇ ਸਰਸਿੰਘ ਵਾਲਾ ਖਲੋਤਾ ਜਿੰਨੂ ਮਰਜ਼ੀ ਨਾਲ ਲੈ ਲੋ ਪਟਵਾਰੀ ਤੇ ਸਾਂਝਾ ਬੰਦਾ ਨਾ ਜਿੱਥੇ ਵੀ ਹੈਗੀ ਐ ਪੈਲੀ ਵਾ ਲੋ ਫਿਰ ਇਹ ਗੱਲ ਕਹੀ ਵੀ ਨਹੀਂ ਕਿਸੇ ਦੇ ਬੋਲਣ ਤੇ ਨਹੀਂ ਬੋਲ ਰਹਾ ਅਸੀਂ 10 ਸਾਲ ਹੋ ਗਿਆ ਇਹ ਬੇਨਤੀ ਕਰ ਦਿੱਤੀ। ਬਾਰ-ਬਾਰ ਬੋਲੀਏ ਨਹੀਂ ਚੰਗੇ ਲੱਗਦਾ। ਇਹ ਵੀ ਬੇਨਤੀ ਕਰਦੇ ਆਂ ਭਾਈ ਜਿਹੜੀ 10 ਕਿੱਲੇ ਜਾਂ 9 ਕਿੱਲੇ ਸਾਡੇ ਪਰਿਵਾਰ ਨੂੰ ਆਉਂਦੀ ਆ। ਉਹ ਉਹਨਾਂ ਨੂੰ ਦੇ ਦਿਓ। ਉਹ ਵੀ ਆਪਜੀ ਬੌਂਦੇ ਉਹ ਅਸੀਂ ਨਹੀਂ ਪਾਉਂਦੇ। ਹੋਰ ਕੋਈ ਚੀਜ਼ ਗੁਰੂ ਘਰ ਦੀ ਪਿਆਲੀ ਵਿੱਚ ਅਸੀਂ ਆਪਣੇ ਪਰਿਵਾਰ ਵਾਲਿਆਂ ਨੂੰ ਨਹੀਂ ਦੇਣੀ। ਕਿਉਂਕਿ ਜਿੰਨੀ ਉਹ ਪੈਲੀ ਆਪਦੀ ਬਣਾਉਂਦੇ ਐ ਨਹੀਂ ਪੈਲੀ ਸਰਸੰਗ ਚ ਹੈ ਹੀ ਨਹੀਂ ਪਾਸੇ-ਆਸੇ ਵੀ ਜੇ ਵੇਖ ਲਈਏ ਤੇ ਜੇ ਦੋਵੇਂ ਧਿਰਾਂ ਹੀ ਆਪਣੀ ਆਪਣੀ ਪੈਲੀ ਵੇਖ ਲੈਣ ਨੇ ਨਹੀਂ ਨਹੀਂ ਤੇ ਫਿਰ ਰਹਿ ਕੀ ਜਾਊਗਾ ਗੁਰੂ ਕਰਨੀ ਦੀ ਇਸ ਕਰਕੇ ਜਿਹੜੀ ਪੈਲੀ ਸਾਡੇ ਪਰਿਵਾਰ ਵਾਲਿਆਂ ਨੂੰ ਆਉਂਦੀ ਐ 9 ਕਿੱਲੇ ਆਉਂਦੀ ਐ 10 ਕਿੱਲੇ ਆਉਂਦੀ ਉਹਨਾਂ ਨੂੰ ਦੇ ਦਿਓ ਉਹ ਵੀ ਆਪਜੀ ਬਾਉਂਦੇ ਜੇ ਉਹ ਵੀ ਤੁਹਾਡੀ ਖੁਸ਼ੀ ਆ ਤੇ ਬਾਕੀ ਜਿੱਥੇ ਵੀ ਤੁਹਾਡੀ ਪਿਆਰੀ ਬਣਦੀ ਆ ਜੀ ਉਹ ਆਪਣੀ ਪਿਆਰੀ ਵਾ ਲੋ ਮੈਂ ਇਹ ਕਿਸੇ মিডিਆ ਵਿੱਚ ਨਹੀਂ ਬੋਲਦਾ ਇਸ ਗੱਲ ਨੂੰ ਸੰਗਤ ਜਿਹੜੀ ਐ ਇਹ ਸੰਗਤ ਸੰਗਤ ਦੇ ਨਾਲ ਕੋਈ ਦੁੱਖ ਸੁੱਖ ਹੋਵੇ ਤੇ ਉਹ ਸਾਂਝਾ ਕਰਦੇ ਆ ਗੁਰੂ ਚਰਨਾ ਵਿੱਚ ਬੋਲਿਏ ਸੱਚ ਧਰਮ ਝੂਠ ਨਾ ਬੋਲਿਏ ਤੇ ਮੇਰੇ ਸਵਾਦ ਆ ਤੇ ਇਹਨਾਂ ਨੂੰ ਅੱਗੇ ਪਤਾ ਵੀ ਅਸੀਂ ਤਿਆਗ ਹੀ ਰੱਖਿਆ ਅਸੀਂ ਕਿਸੇ ਗੱਲ ਦੀ ਪਕੜ ਨਹੀਂ ਰੱਖੀ ਮੇਰੀ ਮੇਰੀ ਨਹੀਂ ਮੈਂ ਜਾਣਦਾ ਜਿੱਥੇ ਵੀ ਕਿਤੇ ਗੁਰੂ ਘਰ ਦੀ ਆ ਉਹ ਗੁਰੂ ਘਰ ਦੀ ਆ ਜਿੱਥੇ ਤੁਸੀਂ ਆਪ ਦੀ ਸਮਝ ਦੇ ਜੇ ਉਹ ਤੁਹਾਡੀ ਭਾਵੇਂ 100 ਕਿੱਲਾ ਤੇ ਭਾਵੇਂ 100 ਤੋਂ ਵੱਧ ਆ ਇਹ ਗੱਲ ਮੈਨੂੰ ਨਹੀਂ ਪਤਾ ਜਿੱਥੇ ਵੀ ਹੈਗੀ ਆ ਉਹ ਆਪਦੀ ਜ਼ਮੀਨ ਵਾਹੋ ਬਾਕੀ ਕੋਈ ਕਿਸੇ ਤਰ੍ਹਾਂ ਦਾ ਇਹਦੇ ਵਿੱਚ ਕੋਈ ਸਾਡਾ ਕੋਈ ਨਾ ਕਿਸੇ ਨਾਲ ਕੋਈ ਰੰਜਸਿਆ ਨਾ ਕਿਸੇ ਨਾਲ ਕੋਈ ਜਥੇਬੰਦੀ ਜਿਹੜੀ ਹੁੰਦੀ ਆ ਜਥੇਬੰਦੀ ਦਾ ਜਿਹੜਾ ਢਾਂਚਾ ਹੁੰਦਾ ਵਾ ਉਹਨੂੰ ਸੰਭਾਲ ਕੇ ਰੱਖਣਾ ਉਹਦੇ ਵਿੱਚ ਵਿਗੜਨ ਨਹੀਂ ਦੇਣਾ ਇਹ ਸਾਰੇ ਜਥੇਬੰਦੀਆਂ ਦੇ ਜਿੰਨੇ ਸੰਗੀ ਸਾਥੀ ਹੁੰਦੇ ਸਾਰਿਆਂ ਦਾ ਫਰਜ਼ ਹੁੰਦਾ ਕਿਉਂਕਿ ਬਾਬਾ ਜੀ ਨੇ ਜਦੋਂ ਫੈਸਲਾ ਕੀਤਾ ਨਾ ਬਾਬਾ ਸੋਹਣ ਸਿੰਘ ਸਾਹਿਬ ਦੀ ਸੱਚਖੰਡ ਚਲੇਗਾ ਤੇ ਸਾਡੇ ਤਾਇਆ ਜੀ ਦੇ ਪਚੰਗੀ ਬਾਬਾ ਸਰਨਾਮ ਸਿੰਘ ਜੀ ਹੋਰ ਇਹਨਾਂ ਨੇ ਕਿਹਾ ਵੀ ਸਾਨੂੰ ਵੀ ਕੋਈ ਚਾਹੀਦਾ ਉਸ ਵੇਲੇ ਫਿਰ ਬਾਬਾ ਜੀ ਨੇ ਸੰਤ ਕਰਤਾਰ ਸਿੰਘ ਜੀ ਭਿੰਡਰਾਂ ਵਾਲਿਆਂ ਨੂੰ ਕੋਲ ਬਿਠਾ ਕੇ ਇੱਥੇ ਮੈਨੂੰ ਸਾਰੀ ਸੰਭਾਲਿਆ ਬਾਬਾ ਜੀ ਨੇ ਕਿਹਾ ਸੀ ਵੀ ਗੁਰੂ ਘਰ ਦੀ ਚੀਜ਼ ਨਹੀਂ ਕਮੰਡ ਸਕਦੇ ਬੈਲੀ ਅਗੇ ਬੰਨੇ ਵੱਧ ਦੇਣੀ ਦੇ ਰਹਿਓ ਜੋ ਬਚਨ ਉਹ ਵੇਲੇ ਹੋਇਆ ਨਾ ਮੇਰੇ ਕੰਨਾਂ ਵਿੱਚ ਉਹ ਬਚਨ ਗੂੰਜਦੇ ਆ ਤੇ ਅੱਖਾਂ ਨਾਲ ਵੀ ਸੁਣਿਆ ਵੇਖਿਆ ਕੰਨਾਂ ਨਾਲ ਸੁਣਿਆ ਬਾਬਾ ਜੀ ਨੇ ਇਥੋਂ ਤਾਂ ਹੀ ਬਚਨ ਕੀਤਾ ਸੀ ਜਦੋਂ ਉਹ ਕਹਿੰਦੇ ਨਾ ਜੀ ਸਾਨੂੰ ਹੋਰ ਕੋਈ ਹੋਰ ਦਿਓ ਤੇ ਬਾਬਾ ਦਾਸ ਸਿੰਘ ਜੀ ਨੇ ਬਚਨ ਕੀਤਾ ਸੀ ਕਿ ਜੇ ਆਖੋ ਤੇ ਅਸੀਂ ਸਰਸੰਗੀ ਛੱਡ ਜਾਂਦੇ ਆ ਪਰ ਇਸ ਬੰਤਰ ਵਿੱਚ ਫਰਕ ਨਹੀਂ ਪੈਣ ਦੇਣਾ ਬਲ ਉਹ ਮਹਾਂਪੁਰਖਾਂ ਦਾ ਵਚਨ ਜਿਹੜਾ ਨਾ ਉਹ ਜੇ ਕਿਤੇ ਨਾ ਸੁਣਿਆ ਹੁੰਦਾ ਫਿਰ ਹੋ ਸਕਦਾ ਸੀ ਬੈ ਕੇ ਕੁਛ ਦਾ ਕੁਛ ਵੀ ਕਰ ਲੈਂਦੇ ਵੰਡ ਲੈਂਦੇ ਪਰ ਇਹ ਦਾਸ ਦੀ ਹੱਥ ਜੋੜ ਕੇ ਬੇਨਤੀ ਹੈ ਮੈਂ ਤੁਹਾਡੇ ਚਰਨਾਂ ਤੇ ਸਿਰ ਰੱਖ ਕੇ ਵੀ ਕਹਿੰਦਾ ਮੈਂ ਤੁਹਾਨੂੰ ਕੋਈ ਲਾ ਕੇ ਨਹੀਂ ਗੱਲ ਕਹਿੰਦਾ ਸੰਗਤ ਕੋਲੇ ਕਹਿਣਾ ਇੱਕ ਫਰਜ਼ ਮੇਰਾ ਬਣਦਾ ਸੀ ਵੀ ਬਾਬਾ ਜੀ ਉਹਨੇ ਤੇ ਬੋਲੇ ਕਿਉਂ ਨਹੀਂ ਅੰਗਿਆ ਨੇ ਮੈਨੂੰ ਕਿਹਾ ਬਾਹਰ ਵੀ ਆ ਇੱਕ ਕੋਈ ਬੋਲਦਾ ਬੋਲਦਾ ਮੈਂ ਕਿਹਾ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਬੋਲਦਾ ਮੈਂ ਤੇ ਸੰਗਤ ਕੋਲੇ ਵਚਨ ਦਾ ਜਿਹੜਾ ਕੋਈ ਵਚਨ ਰੱਖਣਾ ਹੁੰਦਾ ਵਾ ਹੋਰ ਆਪਣੇ ਬੋਲਣ ਦਾ ਕੋਈ ਮਤਲਬ ਨਹੀਂ ਇਸ ਕਰਕੇ ਇਹ ਬੇਨਤੀ ਤਾਂ ਕੀਤੀ ਆ ਵੀ ਇਹਦੇ ਵਿੱਚ ਭਲੇਖਾ ਨਾ ਕਿਸੇ ਨੂੰ ਵੀ ਰਵੇ ਮਹਾਰਾਜ ਨੇ ਗੁਰੂ ਘਰ ਦੀਆਂ ਚੀਜ਼ਾਂ ਵਾ ਇਹ ਸਭ ਬੰਤਰ ਗੁਰੂ ਘਰ ਦੀ ਜੋ ਮਹਾਰਾਜ ਮਾਪੁਰਖਾਂ ਨੇ ਕਿੱਡੀਆਂ ਵੱਡੀਆਂ ਕਹਾਣੀਆਂ ਇਹ ਜੋੜ ਮੇਲਾ ਕਹਿੰਦਾ ਮਹਿਲਾ ਬੇਟੀ ਮਨਾਉਂਦੇ ਸੀ ਬਾਬਾ ਜੀ ਬਾਬਾ ਲਾਲ ਚੰਦ ਜੀ ਨੇ ਸ਼ੁਰੂ ਕੀਤਾ ਹੈ ਤੇ ਚਾਹ ਦਾ ਚਾਹ ਦਾ ਮੇਲਾ ਬਾਬਾ ਸੋਨ ਸਿੰਘ ਸਾਹਿਬ ਜੀ ਨੇ ਬਾਬਾ ਵਿਜੀ ਚੰਦ ਜੀ ਦੀ ਸੰਬਾਧਾਂ ਤੇ ਖੁੱਲੇ ਥਾਂ ਲਿਆਂਦਾ ਹੋਰ ਵੀਸ਼ਾਲ ਦੋ ਦਿਨ ਦਾ ਜੋੜ ਮੇਲਾ ਕੀਤਾ ਫਿਰ ਬਾਬਾ ਦਇਆ ਸਿੰਘ ਸਾਹਿਬ ਜੀ ਨੇ ਕਿੱਡਾ ਵੱਡਾ ਇਹਨੂੰ ਵਿਸ਼ਾਲ ਰੂਪ ਦਿੱਤਾ ਇਹ ਮਹਾਰਾਜ ਦੇ ਅਸਥਾਨ ਸਰੋਵਰ ਗੁਰੂ ਅਰਜਨ ਦੇਵ ਜੀ ਦਾ ਰੋੜੀ ਸਾਹਿਬ ਗੁਰੂ ਮਹਾਰਾਜ ਗੁਰੂ ਅਰਜਨ ਦੇਵ ਜੀ ਦਾ ਉੱਥੇ ਵੀ ਕੱਚਾ ਕੋਠਾ ਹੁੰਦਾ ਹੈ ਰੋੜੀ ਸਾਹਿਬ ਉਹਦਾ ਵੀ ਦਾਸ ਨੇ ਦਰਸ਼ਨ ਕੀਤਾ ਸਾਰਿਆਂ ਨੂੰ ਪਤਾ ਹੀ ਹੈ ਬਾਕੀ ਹੁਣ ਆਪ ਸਾਰੀਆਂ ਸੰਗਤਾਂ ਮਹਾਰਾਜ ਦੇ ਜੋੜ ਮੇਲੇ ਤੇ ਗੁਰੂ ਅਮਰਦਾਸ ਸਾਹਿਬ ਦੇ ਦਰ ਤੇ ਹਾਜ਼ਰੀਆਂ ਲਾਉਣ ਦਾ ਇਹ ਖਾਸ ਧਿਆਨ ਰੱਖੋ ਵੀ ਆਪਾਂ ਕੱਲ ਨੂੰ ਨਗਰ ਕੀਰਤਨ ਵਿੱਚ ਜਾਣਾ ਜਿਨ੍ਹਾਂ ਜਿਨ੍ਹਾਂ ਨੂੰ ਸਾਧ ਸੰਗਤ ਮਹਾਰਾਜ ਨੇ ਦਿੱਤੇ ਆ ਉਹ ਗੋੰਦਵਾਲ ਸਾਹਿਬ ਹਾਜ਼ਰੀ ਲਾਉਣ ਵਾਸਤੇ ਨਗਰ ਕੀਰਤਨ ਵਿੱਚ ਹਾਜ਼ਰੀ ਲਵਾਈਏ ਔਰ ਇਸ ਸਮੇਂ ਤੇ ਬਾਬਾ ਜੀ ਤਰਨਾਨ ਦਲ ਦੇ ਮੁਖੀ ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਜੀ ਬਾਬਾ ਜੋਗਾ ਸਿੰਘ ਸਾਹਿਬ ਜੀ ਕਿਉਂਕਿ ਉਧਰ ਬਰਸੀ ਸੀ ਕੱਲ ਬਾਵੇ ਪਾਲਾ ਹੋਣਾ ਦੀ ਨਾ ਅਸੀਂ ਉੱਥੇ ਜਾ ਸਕਿਆ